ਫੀਕੇ ਐਡੀਟ ਕੀਤੀ ਹੋਈ ਹੈ। ਦੇਖੋ ਹੁਣ ਬਿੱਟੂ ਵਿਚਾਰਾ ਕੀ ਕਹਿ ਸਕਦਾ ਇਹਦੇ ਤੇ? ਇਦੋਂ ਇਲਾਵਾ ਉਹ ਕੀ ਕਹਿ ਸਕਦਾ? ਹੁਣ ਦੇਖੋ ਇੱਕ ਗੱਲ ਤਾਂ ਸਪਸ਼ਟ ਹੋ ਗਈ ਵੀ ਬਿੱਟੂ ਸੀਰੀਅਸ ਮੈਨ ਨੇ ਹੈ। ਰਾਜਨੀਤੀ ਦੇ ਜੋਗਨੀ ਜਿਸ ਪਾਰਟੀ ਤੇ ਕੰਮ ਕਰਦਾ ਉਸੇ ਪਾਰਟੀ ਦੇ ਲੀਡਰਸ਼ਿਪ ਦੇ ਪਿੱਠ ਵਿੱਚ ਛੁਲਾ ਮਾਰਦਾ। ਔਰ ਜਿੱਥੇ ਗਿਆ ਉੱਥੇ ਉਹਦੇ ਵਿਚਾਰ ਕੀ ਨੇ? ਉਹਦੇ ਉਸ ਪਾਰਟੀ ਪ੍ਰਤੀ ਕੀ ਸੋਚ ਆ ਕੀ ਵਿਚਾਰ ਰੱਖਦਾ ਇਹ ਵੀ ਸਪਸ਼ਟ ਹੋ ਗਿਆ। ਹੁਣ ਇੱਕ ਗੱਲ ਇਹ ਜੋ ਸਪਸ਼ਟ ਹੋ ਗਈ ਵੀ ਇਹ ਵਿਅਕਤੀ ਲੋਕਪੱਖੀ ਵੀ ਨਹੀਂਗਾ ਪਾਰਟੀ ਪੱਕੀ ਵੀ ਨਹੀਂਗਾ ਇਹ ਸਿਰਫ ਤੇ ਸਿਰਫ ਆਪਣੇ ਪੱਖ ਦਾ مالک ਆ ਸਿਰਫ ਸੱਤਾ ਇਹਨੂੰ ਚਾਹੀਦੀ ਆ ਤੇ ਸਿਕਿਉਰਿਟੀ ਚਾਹੀਦੀ ਆ ਕਿਸੇ ਵੀ ਰੂਪ ਵਿੱਚ ਇਹਨੂੰ ਸੱਤਾ ਮਿਲ ਜਵੇ ਉਹ ਉਸ ਰੂਪ ਦੇ ਵਿੱਚ ਜਾਣ ਨੂੰ ਤਿਆਰ ਆ ਸੱਤਾ ਹਾਸਲ ਕਰਨ ਲਈ ਕੁਝ ਵੀ ਕਰ ਸਕਦਾ ਪਰ ਨਾ ਲੋਕ ਸੇਵਾ ਨਾ ਸਮਾਜ ਸੇਵਾ ਨਾ ਰਾਜਨੀਤਿਕ ਸੇਵਾ ਇਹ ਇਹਦੇ ਕਿਸੇ ਖਾਨੇ ਦੇ ਵਿੱਚ ਦਿਲ ਦਿਮਾਗ ਦੇ ਕਿਸੇ ਖਾਨੇ ਵਿੱਚ ਸਰ ਬੀਜੇਪੀ ਲੀਡਰਾਂ ਬਾਰੇ ਵੀ ਕੁਝ ਬੋਲਦਾ ਹੋਇਆ ਨਜ਼ਰ ਆ ਰਿਹਾ ਵਾ ਜਿਸ ਤਰ੍ਹਾਂ ਮੈਂ ਮੋਦੀ ਬਾਰੇ ਵੀ ਕਮੈਂਟ ਮੈਂ ਉਹੀ ਤਾਂ ਗੱਲ ਕਰਦਾ ਵੀ ਇੱਕ ਪਾਰਟੀ ਦੇ ਪਿੱਛੇ ਸੁਰਾ ਮਾਰ ਕੇ ਗਿਆ ਦੂਜੀ ਪਾਰਟੀ ਦੀ ਪਿੱਛੇ ਸੁਰਾ ਮਾਰ ਮਾਰਨ ਵਾਸਤੇ ਤਿਆਰ ਬੈਠਾ ਸੁਰਾ ਮਾਰ ਰਿਹਾ ਸੁਰਾ ਉਹਦੇ ਹੱਥ 'ਚ ਆ ਪਰ ਉਹਨਾਂ ਦੇ ਮੋਦੀ ਜੀ ਬਾਰੇ ਕੀ ਵਿਚਾਰ ਨੇ ਉਹਨਾਂ ਦੇ ਇੱਕ ਮਹਾ ਮੰਤਰੀ ਬਾਰੇ ਕੀ ਵਿਚਾਰ ਨੇ ਇੱਕ ਉਹਨਾਂ ਦੀ ਜਿਹੜੀ ਹੋਰ ਲੀਡਰਸ਼ਿਪ ਆ ਜਾਖੜ ਸਾਹਿਬ ਜਾਂ ਉਹਨਾਂ ਬਾਰੇ ਕੀ ਵਿਚਾਰ ਨੇ ਸਾਹਮਣੇ ਇੱਕ ਪੱਗ ਬਾਰੇ ਪਹਿਲਾਂ ਇੱਕ ਵਾਰੀ ਇਹਨੇ ਪੱਗ ਗਿਆ ਸੀ ਮੈਨੂੰ ਪੱਗ ਰਾਹੁਲ ਗਾਂਧੀ ਜੀ ਦੀ ਪੱਗ ਦਿੱਤੀ ਹੋਈ ਹੈ ਅੱਜ ਜੋ ਪੱਕ ਕਹਿੰਦਾ ਜੀ ਨਕਲੀ ਪੱਕ ਦੇਖੋ ਇਹ ਪੱਕ ਦਾ ਕਿੰਨਾ ਸਤਕਾਰ ਕਰ ਰਿਹਾ ਹੈ ਵਿਅਕਤੀ ਜਿਹੜੀ ਪੱਕ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਨੂੰ ਕੁਰਬਾਨੀਆਂ ਕਰਕੇ ਪ੍ਰਦਾਨ ਕਰਾਈ ਹੈ ਜਿਹੜੀ ਸਰਦਾਰੀ ਦਾ ਸਭ ਤੋਂ ਵੱਡਾ ਸਮਝ ਲੋ ਕਹਿੰਦੇ ਆ ਵੀ ਸਾਡਾ ਤਾਜ ਆ ਉਹ ਤਾਜ ਬਾਰੇ ਇਹਦੇ ਵਿਚਾਰਨੇ ਕਦੇ ਰਾਹੁਲ ਦੀ ਪੱਕ ਕਹਿੰਦਾ ਕਦੇ ਨਕਲੀ ਪੱਕ ਕਹਿੰਦਾ ਇਹ ਵਿਅਕਤੀ ਇਹ ਇਹ ਮੈਗਨਮ ਨੂੰ ਸਿੱਖ ਕੌਣ ਦਾ ਵੀ ਹੱਕ ਨਹੀਂ ਆ ਸਕਦਾ ਚਲੋ ਪਹਿਲਾਂ ਨਹੀਂ ਰਿਹਾ ਜਦੋਂ ਸਿੱਖੀ ਦਾ ਗਾਣ ਕੀਤਾ ਉਦੋਂ ਹੀ ਨਹੀਂ ਸਿੱਖ ਰਿਹਾ ਇਹ ਵਿਅਕਤੀ ਕਿਸੇ ਵੀ ਧਰਮ ਕਿਸੇ ਵੀ ਜਾਤ ਕਿਸੇ ਵੀ ਬਰਾਦਰੀ ਕਿਸੇ ਵੀ ਮਜਬ ਦੇ लायक ਨਹੀਂਗਾ ਇਹ ਇਨਸਾਨ ਨਾ ਹੋ ਕੇ ਪਤਾ ਨਹੀਂ ਕੀ ਹੈ ਸਿਰ ਸਿਮਰਜੀਤ ਸਿੰਘ ਬੈਂਸ ਦੀ ਦੂਸਰੀ ਪਾਰਟੀ ਦੇ ਵਿੱਚ ਜਾਣ ਨਾਲ ਕਿੰਨਾ ਫਰਕ ਹੋਊਗਾ ਜਦੋਂ ਕਾਂਗਰਸ ਜੋਇਨ ਦੇ ਕੋ ਸਾਨੂੰ ਇਹਦੇ ਜਾਣ ਨਾਲ ਬਹੁਤ ਵੱਡਾ ਫਾਇਦਾ ਹੋਊਗਾ ਕਿਉਂਕਿ ਇਹਦਾ ਚਿਹਰਾ ਮੋਹਰਾ ਪੰਥਕ ਸੀ ਪਹਿਲਾਂ ਪੰਥੇ ਗੱਲਾਂ ਕਰਦਾ ਸੀ ਪੰਜਾਬ ਪੱਕੀ ਗੱਲਾਂ ਕਰਦਾ ਸੀ ਔਰ ਜਿਹੜੀ ਪੰਥਕ ਵੋਟ ਸੀ ਕਾਫੀ ਸਿੱਖ ਵੋਟੇ ਦੇ ਨਾਲ ਜੁੜੀ ਹੋਈ ਸੀ ਸਿੱਖ ਵੋਟ ਕਦੇ ਵੀ ਕਾਂਗਰਸ ਨੂੰ ਨਹੀਂ ਪਹੁੰਚੇਗੀ ਔਰ ਖਾਸ ਕਰਕੇ 1 ਜੂਨ ਕਰਕੇ ਕਿ 1 ਜੂਨ ਉਹ ਦਿਨ ਆ ਜਦੋਂ ਦਰਬਾਰ ਸਾਹਿਬ ਤੇ 40 ਸਾਲ ਪਹਿਲਾਂ ਹਮਲਾ ਹੋਇਆ ਸੀ ਕਾਂਗਰਸ ਨੇ ਕੀਤਾ ਸੀ ਜਿਹੜੀ ਕਾਂਗਰਸ ਪਾਰਟੀ ਵਿੱਚ ਅੱਜ ਗਿਆ ਔਰ ਕਾਂਗਰਸ ਪਾਰਟੀ ਦੀ ਉਸ ਵੇਲੇ ਦੀ ਜਿਹੜੀ ਮੁਖੀ ਸੀ ਉਹਦੋਂ ਆ ਜਿਹੜਾ ਵੜਿੰਗ ਆ ਇਹ ਮਾਂ ਕਹਿੰਦਾ ਵਾ ਜੀ ਇਹਨੇ ਇੱਕ ਟੀ-ਸ਼ਰਟ ਪਾਈ ਸੀ ਕਿਸੇ ਨੇ ਇਹਨੂੰ ਪੁੱਛਿਆ ਵੀ ਤੂੰ ਟੀ-ਸ਼ਰਟ ਪਾਈ ਫਿਰਦਾ ਉੱਤੇ ਫੋਟੋ ਉਕਰੀ ਹੋਈ ਸੀ ਇਹਦੀ ਇੰਦਰ ਕਾਂਧੀ ਜੀ ਦੀ ਉਹ ਕਹਿੰਦਾ ਇਹ ਮੇਰੀ ਮਾਂ ਹੁਣ ਜਿਹੜੀ ਮਾਂ ਨੇ ਜਿਹੜੀ ਪਾਰਟੀ ਦੀ ਮਾਂ ਨੇ ਉਹ ਦਰਬਾਰ ਸਾਹਿਬ ਤੇ ਹਮਲਾ ਕੀਤਾ ਹੋਵੇ ਉਹਦਾ ਪੁੱਤ ਹੋਵੇ ਉਦੇ ਪੁੱਤ ਨੂੰ 1 ਜੂਨ ਵਾਲੇ ਦਿਨ ਜਿੱਦਨ ਹਮਲਾ ਹੋਇਆ ਹੋਵੇ ਕੋਈ ਵੀ ਸਿਕ ਵੋਟ ਨਹੀਂ ਪਾਊਗਾ ਜੀ ਅੱਜ ਸ਼ਰੂ ਨਹੀਂ ਅਕਾਲੀ ਦਲ ਆਪਣੇ ਹੱਕਾਂ ਦੇ ਲਈ ਲੜਨ ਦੀ ਗੱਲ ਕਰ ਰਿਹਾ ਹੈ ਪੰਜਾਬ ਦੇ ਮੁੱਦਿਆਂ ਦੀ ਗੱਲ ਕਰ ਰਿਹਾ ਪਰ ਕੀ ਇਹ ਜਿਹੜਾ ਤੁਸੀਂ ਵਰਕਰਾਂ ਦੀ ਕੀਤੀ ਹੈ ਇਕੱਲੇ ਰਹਿਣ ਦੀ ਇਹ ਵਰਕਰਾਂ ਰਹੂ ਕਿ ਅੱਗੇ ਜਾ ਕੇ ਦੁਬਾਰਾ ਕਰ ਚੋਣ ਦੇਖੋ ਸਾਡਾ ਮਤਲਬ ਪੰਜਾਬ ਆ ਸਾਡਾ ਮਕਸਦ ਪੰਜਾਬ ਆ ਸਾਡਾ ਸਭ ਕੁਝ ਪੰਜਾਬ ਆ ਅਸੀਂ ਪੰਜਾਬ ਲਈ ਮਰ ਮਿਟਣ ਨੂੰ ਤਿਆਰ ਆਂ ਪੰਜਾਬ ਦੀਆਂ ਹੱਕੀ ਮੰਗਾਂ ਮਨਾਉਣ ਵਾਸਤੇ ਅਸੀਂ ਮੋਰਚੇ ਵੀ ਲਾਏ ਨੇ ਪੰਜਾਬ ਦੇ ਹੱਕੀ ਮੰਗਾਂ ਸਾਡੀ ਇਹ ਮੰ ਜੇ ਕੋਈ ਮੰਨੂਗਾ ਅਸੀਂ ਸਰਕਾਰ 'ਚ ਜਾਣਾ ਅਸੀਂ ਹਾਊਸ 'ਚ ਜਾਣਾ ਅਸੀਂ ਉੱਥੇ ਜਾ ਕੇ ਪੰਜਾਬ ਦੇ ਹੱਕੀ ਗੱਲਾਂ ਦੀ ਮੰਗਾਂ ਦੀ ਗੱਲ ਕਰਨੀ ਆ ਸਾਡੇ ਬੰਦੀ ਸਿੰਘ ਦੀ ਰਿਆਇ ਪੰਜਾਬ ਨੂੰ ਵੱਧ ਅਧਿਕਾਰ ਬਾਗਾ ਬਾਰਡਰ ਖੋਲ ਕੇ ਵਪਾਰ ਸ਼ੁਰੂ ਕਰਨਾ ਚੰਡੀਗੜ੍ਹ ਸਾਡਾ ਮਿਲੇ ਪਾਣੀ ਦੇ ਮਸਲੇ ਹੱਲ ਹੋਣ ਇਹ ਮਸਲੇ ਸਾਡਾ ਜੇ ਕੋਈ ਹੱਲ ਕਰੂਗਾ ਫਿਰ ਅਸੀਂ ਸੋਚਾਂਗੇ ਵੀ ਅਸੀਂ ਅੱਗੇ ਕੀ ਸਟੈਪ ਚੱਕਣਾ ਇਹ ਮਸਲੇ ਤਾਂ ਹੁਣ ਵੀ ਖੜੇ ਨੇ ਪਹਿਲਾਂ ਵੀ ਖੜੇ ਸੀ ਪਿਛਲੇ 10 ਸਾਲਾਂ ਦੀ ਸਰਕਾਰ ਰਹੀ 7 ਤੋਂ ਲੈ ਕੇ 17 ਤੱਕ ਦੀ ਤਾਂ ਉਹਦੇ ਸਮੇਂ 'ਚ ਇਹ ਹੱਲ ਕਿਉਂ ਨਹੀਂ ਕੀਤਾ ਗਿਆ ਬੰਦੀ ਸਿੰਘ ਤਾਂ ਪਹਿਲਾਂ ਵੀ ਸ਼ਾਮਿਲ ਚੁਣੇ ਉਸ ਵੇਲੇ ਕਈ ਬੰਦੀ ਸਿੰਘਾਂ ਦੀ ਹਜੇ ਕੈਦ ਪੂਰੀ ਨਹੀਂ ਹੋਈ ਸੀ ਜਿਹੜੀ ਕੈਦ ਦਾ ਟਾਈਮ ਪੀਰੀਅਡ ਹੁੰਦਾ ਪੂਰਾ ਨਹੀਂ ਹੋਇਆ ਸੀ ਜਿਸ ਕਰਕੇ ਉਸ ਵੇਲੇ ਗੱਲ ਨਹੀਂ ਚੱਲ ਸਕੀ ਹੁਣ ਉਹਨਾਂ ਦੀ ਕੈਦ ਪੂਰੀ ਹੋ ਚੁੱਕੀ ਆ ਇਸ ਕਰਕੇ ਮਸਲੇ ਗੱਲ ਚੱਲ ਰਹੀ ਆ ਔਰ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਸਾਡਾ ਪਹਿਲੇ ਮੁੱਦੇ ਦੇ ਏਜੰਡੇ ਦੇ ਸਭ ਤੋਂ ਇੱਕ ਨੰਬਰ ਤੇ ਆ ਮਲੂਕਾ ਸਾਹਿਬ ਤਾਂ ਕਹਿੰਦੇ ਵੀ ਗੱਲ ਜੋ ਹੋ ਜਾਲਾ ਜੇ ਤਾਂ ਅਸੀਂ ਬਦਲੋ ਚੋ ਹਰ ਇੱਕ ਬੰਦੇ ਦੇ ਆਪਣੇ ਥੀਊ ਨੇ ਔਰ ਪਾਰਟੀ ਹਾਈ ਕਮਾਂਡ ਦਾ ਥੀਊ ਨੇ ਜਿਹੜੇ ਸਾਡੇ ਕੋਰ ਕਮੇਟੀ ਦੇ ਥਿਊ ਨੇ ਸਾਡੇ ਸਾਹਮਣੇ ਨਹੀਂ ਉਹ ਇਹ ਕੰਡਿਵਿਊਲੀ ਮੇਰੇ ਵਿਚਾਰ ਹੋ ਸਕਦੇ ਨੇ ਕੋਰ ਕਮੇਟੀ ਦੇ ਵਿਚਾਰ ਮੰਨੇ ਜਾਣੇ ਨੇ ਫੈਸਲਾ ਕੋਰ ਕਮੇਟੀ ਨੇ ਕੀਤਾ ਵੀ ਆ ਸਾਡੀਆਂ ਚਾਰਜਾਂ ਪੰਜ ਮੰਗਾਂ ਨੇ ਜੇ ਮੰਗਣ ਮੰਨਣਗੇ ਫਿਰ ਅਸੀਂ ਸੋਚਾਂਗੇ ਗੱਲ ਖਤਮ ਥੈਂਕ ਯੂ ਭੁਲਰ ਦੀ ਰਿਹਾਈ ਦੇ ਮਾਮਲੇ ਤੇ ਕਹਿੰਦੇ ਵੀ ਉਹਨਾਂ ਨੇ ਐਪੀਡੀਪ ਅਫਸਰ ਕਾਲੀਦਾਲ ਨੂੰ ਦਿੱਤਾ ਸੀ ਬਦਵਿੰਦਰ ਪਾਲ ਸਿੰਘ ਭੁਲਰ ਨੂੰ ਪੰਜਾਬ ਲਿਆਉਣ ਵਾਲਾ ਹੀ ਕਾਲੀਦਾਲਾ ਉਹਦੀ ਪਰੋਲ ਸ਼ੁਰੂ ਕਰਨ ਵਾਲਾ ਹੀ ਕਾਲੀਦਾਲਾ ਹੋਰ ਵੀ ਬੰਦੀ ਸਿੰਘਾਂ ਦੀ ਰਿਹਾਈ ਤੇ ਉਹਨਾਂ ਦੀ ਪਰੋਲ ਸ਼ੁਰੂ ਕਰਨ ਵਾਲਾ ਹੀ ਕਾਲੀਦਾਲਾ ਹਮੇਸ਼ਾ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰਨ ਵਾਲਾ ਕਾਲੀਦਾਲਾ ਬਾਕੀ ਕਿਸੇ ਨੇ ਨਾ ਕੀਤੀ ਆ ਨਾ ਕਰਦੇ ਆ ਨਾ ਕਰ ਸਕਦੇ ਆ। ਥੈਂਕ ਯੂ। ਲਾਸਟ ਬੋਲ ਆਇਆ। ਅੱਗੇ ਲੇਟ ਹੋ ਰਿਹਾ। ਸਾਹਿਬ ਆਪਣਾ ਇੱਕ ਆਡੀਓ ਵਾਇਰਲ ਹੋ ਰਹੀ ਹੈ ਸਿਮਰਜੀਤ ਬੈਂਸ ਅਤੇ ਬਿੱਟੂ ਦੀ ਤੇ ਬਿੱਟੂ ਜੀ ਨੇ ਆਡੀਓ ਨੂੰ ਉਨ੍ਹਾ ਨਿਕਾਲ ਦਿੱਤਾ ਉਹਨਾਂ ਨੇ ਕਿਹਾ ਕਿ ਫੇਕ ਹੈ ਇਹ ਐਡੀਟ ਕੀਤੀ ਗਈ ਹੈ। ਦੇਖੋ ਹੁਣ ਬਿੱਟੂ ਬਜਰਾ ਕੀ ਕਹਿ ਸਕਦਾ ਇਹਦੇ ਤੇ? ਇਸ ਤੋਂ ਇਲਾਵਾ ਉਹ ਕੀ ਕਹਿ ਸਕਦਾ? ਹੁਣ ਦੇਖੋ ਇੱਕ ਗੱਲ ਤਾਂ ਸਪਸ਼ਟ ਹੋ ਗਈ ਵੀ ਬਿੱਟੂ ਸੀਰੀਅਸ ਮੈਨ ਨੇ ਹੈ। ਰਾਜਨੀਤੀ ਦੇ ਜੋਗਨੀ ਜਿਸ ਪਾਰਟੀ ਦੇ ਕੰਮ ਕਰਦਾ ਉਸੇ ਪਾਰਟੀ ਦੇ ਲੀਡਰਸ਼ਿਪ ਦੇ ਪਿੱਠ ਵਿੱਚ ਛੁਲਾ ਮਾਰਦਾ ਔਰ ਜਿੱਥੇ ਗਿਆ ਉਥੇ ਉਹਦੇ ਵਿਚਾਰ ਕੀ ਨੇ ਉਹਦੇ ਉਸ ਪਾਰਟੀ ਪ੍ਰਤੀ ਕੀ ਸੋਚ ਆ ਕੀ ਵਿਚਾਰ ਰੱਖਦਾ ਇਹ ਵੀ ਸਪਸ਼ਟ ਹੋ ਗਿਆ ਹੁਣ ਇੱਕ ਗੱਲ ਇਹ ਜੋ ਸਪਸ਼ਟ ਹੋ ਗਈ ਵੀ ਇਹ ਵਿਅਕਤੀ ਲੋਕਪੱਖੀ ਵੀ ਨਹੀਂਗਾ ਪਾਰਟੀ ਪੱਖੀ ਵੀ ਨਹੀਂਗਾ ਇਹ ਸਿਰਫ ਤੇ ਸਿਰਫ ਆਪਣੇ ਪੱਖ ਦਾ ਮਾਲਕ ਆ ਸਿਰਫ ਸੱਤਾ ਇਹਨੂੰ ਚਾਹੀਦੀ ਆ ਤੇ ਸਿਕਿਉਰਿਟੀ ਚਾਹੀਦੀ ਆ ਕਿਸੇ ਵੀ ਰੂਪ ਚ ਇਹਨੂੰ ਸੱਤਾ ਮਿਲ ਜਵੇ ਉਹ ਉਸ ਰੂਫ ਦੇ ਵਿੱਚ ਜਾਣ ਨੂੰ ਤਿਆਰ ਆ ਸੱਤਾ ਹਾਸਲ ਕਰਨ ਲਈ ਕੁਝ ਵੀ ਕਰ ਸਕਦਾ ਪਰ ਨਾ ਲੋਕ ਸੇਵਾ ਨਾ ਸਮਾਜ ਸੇਵਾ ਨਾ ਰਾਜਨੀਤਿਕ ਸੇਵਾ ਇਹ ਇਹ ਦੇ ਕਿਸੇ ਖਾਨੇ ਦੇ ਵਿੱਚ ਦਿਲ ਦਿਮਾਗ ਦੇ ਕਿਸੇ ਖਾਨੇ ਵਿੱਚ ਸਰ ਬੀਜੇਪੀ ਲੀਡਰਾਂ ਬਾਰੇ ਵੀ ਕੁਝ ਬੋਲਦਾ ਹੋਇਆ ਨਜ਼ਰ ਆ ਰਿਹਾ ਵਾ ਜਿਸ ਤਰ੍ਹਾਂ ਪੀਐਮ ਮੋਦੀ ਬਾਰੇ ਵੀ ਕਮੈਂਟ ਮੈਂ ਉਹੀ ਤਾਂ ਗੱਲ ਕਰਦਾ ਵੀ ਇੱਕ ਪਾਰਟੀ ਦੇ ਪੇਟੇ ਸ਼ੂਰਾ ਮਾਰ ਕੇ ਗਿਆ ਦੂਜੀ ਪਾਰਟੀ ਦੀ ਪੇਟੇ ਸ਼ੂਰਾ ਮਾਰ ਮਾਰਨ ਵਾਸਤੇ ਤਿਆਰ ਬੈਠਾ ਸ਼ੂਰਾ ਮਾਰ ਰਿਹਾ ਸ਼ੂਰਾ ਉਹਦੇ ਹੱਥ 'ਚ ਆ कोरोना ਦੇ ਮੋਦੀ ਜੀ ਬਾਰੇ ਕੀ ਵਿਚਾਰ ਨੇ ਉਹਨਾਂ ਦੇ ਇੱਕ ਮਹਾ ਮੰਤਰੀ ਬਾਰੇ ਕੀ ਵਿਚਾਰ ਨੇ ਇੱਕ ਉਹਨਾਂ ਦੀ ਜਿਹੜੀ ਹੋਰ ਲੀਡਰਸ਼ਿਪ ਆ ਜਾਖੜ ਸਾਹਿਬ ਜਾਂ ਉਹਨਾਂ ਬਾਰੇ ਕੀ ਵਿਚਾਰ ਨੇ ਸਾਹਮਣੇ ਇੱਕ ਪੱਗ ਬਾਰੇ ਪਹਿਲਾਂ ਇੱਕ ਵਾਰੀ ਇਹਨੇ ਪੱਗ ਕਿਹਾ ਸੀ ਮੈਨੂੰ ਪੱਗ ਰਾਹੁਲ ਗਾਂਧੀ ਜੀ ਦੀ ਪੱਗ ਦਿੱਤੀ ਹੋਈ ਹੈ ਅੱਜ ਉਹ ਪੱਗ ਕਹਿੰਦਾ ਜੀ ਨਕਲੀ ਪੱਗ ਦੇਖੋ ਇਹ ਪੱਗ ਦਾ ਕਿੰਨਾ ਸਤਕਾਰ ਕਰ ਰਿਹਾ ਹੈ ਵਿਅਕਤੀ ਜਿਹੜੀ ਪੱਗ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਨੂੰ ਕੁਰਬਾਨੀਆਂ ਕਰਕੇ ਪ੍ਰਦਾਨ ਕਰਾਈ ਹੈ ਜਿਹੜੀ ਸਰਦਾਰੀ ਦਾ ਸਭ ਤੋਂ ਵੱਡਾ ਸਮਝ ਰੋ ਕਹਿੰਦੇ ਵੀ ਸਾਡਾ ਤਾਜ ਆ ਉਹ ਤਾਜ ਬਾਰੇ ਇਹਦੇ ਵਿਚਾਰ ਨੇ ਕਦੇ ਰਾਹੁਲ ਦੀ ਪੱਕਾ ਕਹਿੰਦਾ ਕਦੇ ਨਕਲੀ ਪੱਕਾ ਕਹਿੰਦਾ ਇਹ ਵਿਅਕਤੀ ਇਹ ਇਹ ਮੈਗਨਾਮ ਇਹਨੂੰ ਸਿੱਖ ਕੌਣ ਦਾ ਵੀ ਹੱਕ ਨਹੀਂ ਆ ਸਕਦਾ ਚਲੋ ਪਹਿਲਾਂ ਨਹੀਂ ਰਿਹਾ ਜਦੋਂ ਸਿੱਖੀ ਦਾ ਘਾਣ ਕੀਤਾ ਉਦੋਂ ਹੀ ਨਹੀਂ ਸਿੱਖ ਰਿਹਾ ਇਹ ਵਿਅਕਤੀ ਕਿਸੇ ਵੀ ਧਰਮ ਕਿਸੇ ਵੀ ਜਾਤ ਕਿਸੇ ਵੀ ਬਰਾਦਰੀ ਕਿਸੇ ਵੀ ਮੱਜਬ ਦੇ ਲਾਇਕ ਨਹੀਂਗਾ ਇਹ ਇਨਸਾਨ ਨਾ ਹੋ ਕੇ ਪਤਾ ਨਹੀਂ ਕੀ ਆ ਸਰ ਸਿਮਰਜੀਤ ਸਿੰਘ ਬੈਂਸ ਦੀ ਦੂਸਰੀ ਪਾਰਟੀ ਦੇ ਵਿੱਚ ਜਾਣ ਨਾਲ ਕਿੰਨਾ ਫਰਕ ਹੋਊਗਾ ਜਦੋਂ ਕਾਂਗਰਸ ਨੂੰ ਦੇਖੋ ਸਾਨੂੰ ਇਹਦੇ ਜਾਣ ਨਾਲ ਬਹੁਤ ਵੱਡਾ ਫਾਇਦਾ ਹੋਊਗਾ ਕਿਉਂਕਿ ਇਹਦਾ ਚਿਰਾ ਮੋਰਾ ਪੰਥਕ ਸੀ ਪਹਿਲਾਂ ਪੰਥੇ ਗੱਲਾਂ ਕਰਦਾ ਸੀ ਪੰਜਾਬ ਪੱਕੀ ਗੱਲਾਂ ਕਰਦਾ ਸੀ ਔਰ ਜਿਹੜੀ ਪੰਥਕ ਵੋਟ ਸੀ ਕਾਫੀ ਸਿੱਖ ਵੋਟੇ ਦੇ ਨਾਲ ਜੁੜੀ ਹੋਈ ਸੀ ਸਿੱਖ ਵੋਟ ਕਦੇ ਵੀ ਕਾਂਗਰਸ ਨੂੰ ਨਹੀਂ ਪੈਂਦੀ ਔਰ ਖਾਸ ਕਰਕੇ 1 ਜੂਨ ਕਰਕੇ ਕਿਉਂਕਿ 1 ਜੂਨ ਉਹ ਦਿਨ ਆ ਜਿੱਦਾਂ ਦਰਵਾਜਾ ਸਾਹਿਬ ਤੇ 40 ਸਾਲ ਪਹਿਲਾਂ ਹਮਲਾ ਹੋਇਆ ਸੀ ਕਾਂਗਰਸ ਨੇ ਕੀਤਾ ਸੀ ਜਿਹੜੀ ਕਾਂਗਰਸ ਪਾਰਟੀ ਵਿੱਚ ਅੱਜ ਗਿਆ ਔਰ ਕਾਂਗਰਸ ਪਾਰਟੀ ਦੀ ਉਸ ਵੇਲੇ ਦੀ ਜਿਹੜੀ ਮੁਖੀ ਸੀ ਉਹਦੋਂ ਆ ਜਿਹੜਾ ਵੜਿੰਗ ਆ ਇਹ ਮਾਂ ਕਹਿੰਦਾ ਵਾ ਜੀ ਇਨੇ ਕਿਰ ਟੀ-ਸ਼ਰਟ ਪਾਈ ਸੀ ਕਿਸੇ ਨੇ ਇਹਨੂੰ ਪੁੱਛਿਆ ਵੀ ਤੂੰ ਟੀ-ਸ਼ਰਟ ਪਾਈ ਫਿਰਦਾ ਉਹ ਤੇ ਫੋਟੋ ਉਕਰੀ ਹੋਈ ਸੀ ਇਹਦੀ ਇੰਦਰ ਕਾਂਤੀ ਜੀ ਦੀ ਉਹ ਕਹਿੰਦਾ ਇਹ ਮੇਰੀ ਮਾਂ ਹੁਣ ਜਿਹੜੀ ਮਾਂ ਨੇ ਜਿਹੜੀ ਪਾਰਟੀ ਦੀ ਮਾਂ ਨੇ ਉਹ ਦਰਬਾਰ ਸਾਹਿਬ ਤੇ ਹਮਲਾ ਕੀਤਾ ਹੋਵੇ ਉਹਦਾ ਪੁੱਤ ਹੋਵੇ ਉਹਦੇ ਪੁੱਤ ਨੂੰ 1 ਜੂਨ ਵਾਲੇ ਦਿਨ ਜਿੱਦਨ ਹਮਲਾ ਹੋਇਆ ਹੋਵੇ ਕੋਈ ਵੀ ਸਿਕ ਵੋਟ ਨਹੀਂ ਪਾਊਗਾ ਜੀ ਅੱਜ ਛਲੋ ਨਹੀਂ ਅਕਾਲੀ ਦਲ ਆਪਣੇ ਹੱਕਾਂ ਦੇ ਲਈ ਲੜਨ ਦੀ ਗੱਲ ਕਰ ਰਿਹਾ ਪੰਜਾਬ ਦੇ ਮੁੱਦਿਆਂ ਦੀ ਗੱਲ ਕਰ ਰਿਹਾ ਪਰ ਕੀ ਇਹ ਜਿਹੜਾ ਤੁਸੀਂ ਵਰਕਰਾਰੀ ਕੀਤੀ ਹੈ ਇਕੱਲੇ ਰਹਿਣ ਦੀ ਇਹ ਬਰਕਰਾਰ ਰਹੂ ਕਿ ਅੱਗੇ ਜਾ ਕੇ ਦੁਬਾਰਾ ਕਰ ਜੂਗਾ ਦੇਖੋ ਸਾਡਾ ਮਤਲਬ ਪੰਜਾਬ ਆ ਸਾਡਾ ਮਕਸਦ ਪੰਜਾਬ ਆ ਸਾਡਾ ਸਭ ਕੁਝ ਪੰਜਾਬ ਆ ਅਸੀਂ ਪੰਜਾਬ ਲਈ ਮਰ ਮਿੱਟਣ ਨੂੰ ਤਿਆਰ ਆ ਪੰਜਾਬ ਦੀਆਂ ਹੱਕੀ ਮੰਗਾਂ ਮਨਾਉਣ ਵਾਸਤੇ ਅਸੀਂ ਮੋਰਚੇ ਵੀ ਲਾਏ ਨੇ ਪੰਜਾਬ ਦੀਆਂ ਹੱਕੀ ਮੰਗਾਂ ਸਾਡੀ ਇਹ ਮੰਨ ਜੇ ਕੋਈ ਮੰਨੂਗਾ ਅਸੀਂ ਸਰਕਾਰ 'ਚ ਜਾਣਾ ਅਸੀਂ ਹੌਸਲ 'ਚ ਜਾਣਾ ਅਸੀਂ ਉੱਥੇ ਜਾ ਕੇ ਪੰਜਾਬ ਦੀਆਂ ਹੱਕੀ ਗੱਲਾਂ ਦੀ ਮੰਗਾਂ ਦੀ ਗੱਲ ਕਰਨੀ ਆ ਸਾਡੇ ਬੰਦੀ ਸਿੰਘ ਦੀ ਰਿਆਇਤ ਪੰਜਾਬ ਨੂੰ ਵੱਧ ਅਧਿਕਾਰ ਬਗਾਵਾਟਰ ਖੋਲ ਕੇ ਵਪਾਰ ਸ਼ੁਰੂ ਕਰਨਾ ਚੰਡੀਗੜ੍ਹ ਸਾਡਾ ਮਿਲੇ ਪਾਣੀ ਦੇ ਮਸਲੇ ਹੱਲ ਹੋਣ ਇਹ ਮਸਲੇ ਸਾਡਾ ਜੇ ਕੋਈ ਹੱਲ ਕਰੂਗਾ ਫਿਰ ਅਸੀਂ ਸੋਚਾਂਗੇ ਵੀ ਅਸੀਂ ਅੱਗੇ ਕੀ ਸਟੈਪ ਚੱਕਣਾ ਇਹ ਮਸਲੇ ਤਾਂ ਹੁਣ ਵੀ ਖੜੇ ਨੇ ਪਹਿਲਾਂ ਵੀ ਖੜੇ ਸੀ ਪਿਛਲੇ 10 ਸਾਲਾਂ ਸਰਕਾਰ ਰਹੀ 7 ਤੋਂ ਲੈ ਕੇ 17 ਤੱਕ ਦੀ ਤਾਂ ਉਹਦੇ ਸਮੇਂ 'ਚ ਇਹ ਹੱਲ ਕਿਉਂ ਨਹੀਂ ਕੀਤੇ ਗਏ ਬੰਦੀ ਸਿੰਘ ਤਾਂ ਪਹਿਲਾਂ ਵੀ ਹਾਂ ਮੈਂ ਕਿਹਾ ਉਸ ਵੇਲੇ ਕਈ ਬੰਦੀ ਸਿੰਘਾਂ ਦੀ ਹਜੇ ਕੈਦ ਪੂਰੀ ਨਹੀਂ ਹੋਈ ਸੀ ਜਿਹੜੀ ਕੈਦ ਦਾ ਟਾਈਮ ਪੀਰੀਅਡ ਹੁੰਦਾ ਪੂਰਾ ਨਹੀਂ ਹੋਇਆ ਸੀ ਜਿਸ ਕਰਕੇ ਉਸ ਵੇਲੇ ਗੱਲ ਨਹੀਂ ਚੱਲ ਸਕੀ ਹੁਣ ਉਹਨਾਂ ਦੀ ਕੈਦ ਪੂਰੀ ਹੋ ਚੁੱਕੀ ਆ ਇਸ ਕਰਕੇ ਮਸਲੇ ਗੱਲ ਚੱਲ ਰਹੀ ਆ ਔਰ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਸਾਡਾ ਪਹਿਲੇ ਮੁੱਦੇ ਦੇ ਏਜੰਡੇ ਦੇ ਸਭ ਤੋਂ ਇੱਕ ਨੰਬਰ ਤੇ ਆ ਮਲੂਕਾ ਸਾਹਿਬ ਤਾਂ ਕਹਿੰਦੇ ਵੀ ਗਰਜੋਨ ਹੋਜ ਵਾਲੇ ਜਿੱਦਾਂ ਸੀ ਬਦਲੋ ਸਾਨੂੰ ਤੇ ਹਰੇਕ ਬੰਦੇ ਦੇ ਆਪਣੇ ਥਿਊ ਨੇ ਔਰ ਪਾਰਟੀ ਹਾਈ ਕਮਾਂਡ ਦਾ ਥਿਊ ਨੇ ਜਿਹੜੇ ਸਾਡੇ ਕੋਰ ਕਮੇਟੀ ਦੇ ਥਿਊ ਨੇ ਸਾਡੇ ਦੇ ਸਾਹਮਣੇ ਨੇ ਉਹ ਇੱਕ ਇੰਡੀਵਿਜੂਅਲੀ ਮੇਰੇ ਵਿਚਾਰ ਹੋ ਸਕਦੇ ਨੇ ਕੋਰ ਕਮੇਟੀ ਦੇ ਵਿਚਾਰ ਮੰਨੇ ਜਾਣੇ ਨੇ ਫੈਸਲਾ ਕੋਰ ਕਮੇਟੀ ਨੇ ਕੀਤਾ ਵੀ ਆ ਸਾਡੀਆਂ ਚਾਰ ਜਾਂ ਪੰਜ ਮੰਗਾਂ ਨੇ ਜੇ ਮੰਗਣ ਮੰਨਣਗੇ ਫਿਰ ਅਸੀਂ ਸੋਚਾਂਗੇ ਗੱਲ ਖਤਮ ਉਹਦੇ ਕੋ ਦਰਦੀ ਰਿਹਾਈ ਦੇ ਮਾਨੁਸ਼ ਤੇ ਕਹਿੰਦੇ ਵੀ ਉਹਨਾਂ ਦੇ ਐਫੀਡੀਪ ਦਾ ਕਾਲੀਦਲਾ ਨੇ ਦਿੱਤਾ ਸੀ। ਦਵਿੰਦਰ ਪਾਲ ਸਿੰਘ ਕੁਦਰ ਨੂੰ ਪੰਜਾਬ ਲਿਆਉਣ ਵਾਲਾ ਹੀ ਕਾਲੀਦਲਾ। ਉਹਦੀ ਪਰੋਲ ਸ਼ੁਰੂ ਕਰਨ ਵਾਲਾ ਹੀ ਕਾਲੀਦਲਾ। ਹੋਰ ਵੀ ਬੰਦੀ ਸਿੰਘਾਂ ਦੀ ਰਿਹਾਈ ਤੇ ਉਹਨਾਂ ਦੀ ਪਰੋਲ ਸ਼ੁਰੂ ਕਰਨ ਵਾਲਾ ਹੀ ਕਾਲੀਦਲਾ। ਹਮੇਸ਼ਾ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰਨ ਵਾਲਾ ਕਾਲੀਦਲਾ, ਬਾਕੀ ਕਿਸੇ ਨੇ ਨਾ ਕੀਤੀ ਆ, ਨਾ ਕਰਦੇ ਆ ਨਾ ਕਰ ਸਕਦੇ ਆ। ਥੈਂਕ ਯੂ। ਲਾਸਟ ਵਾਲਾ ਇੱਕ ਅੱਗੇ ਲੇਟ ਹੋ ਰਿਹਾ। ਸਾਡਾ ਇੱਕ ਆਡੀਓ ਵਾਇਰਲ ਹੋ ਰਹੀ ਹੈ ਸਿਮਰਜੀਤ ਬੈਂਸ ਅਤੇ ਬਿੱਟੂ ਦੀ ਤੇ ਬਿੱਟੂ ਜੀ ਨੇ ਬਾਦ ਆਡੀਓ ਨੂੰ ਉਹਨੂੰ ਨਿਕਾਲ ਦਿੱਤਾ ਉਹਨਾਂ ਨੇ ਕਿਹਾ ਕਿ ਫੇਕ ਹੈ ਇਹ ਐਡਿਟ ਕੀਤੀ ਹੋਈ ਹੈ ਦੇਖੋ ਹੁਣ ਬਿੱਟੂ ਵਿਚਾਰਾ ਕੀ ਕਹਿ ਸਕਦਾ ਇਹਦੇ ਤੇ ਇਦੋਂ ਇਲਾਵਾ ਉਹ ਕੀ ਕਹਿ ਸਕਦਾ ਹੁਣ ਦੇਖੋ ਇੱਕ ਗੱਲ ਤਾਂ ਸਪਸ਼ਟ ਹੋ ਗਈ ਵੀ ਬਿੱਟੂ ਸੀਰੀਅਸ ਮੈਨ ਨੇ ਹੈ ਰਾਜਨੀਤੀ ਦੇ ਯੋਗ ਨਹੀਂ ਜਿਸ ਪਾਰਟੀ ਦੇ ਕੰਮ ਕਰਦਾ ਉਸੇ ਪਾਰਟੀ ਦੇ ਲੀਡਰਸ਼ਿਪ ਦੇ ਪਿੱਠ ਵਿੱਚ ਛੁਲਾ ਮਾਰਦਾ ਔਰ ਜਿੱਥੇ ਗਿਆ ਉੱਥੇ ਉਹਦੇ ਵਿਚਾਰ ਕੀ ਨੇ ਉਹਦੇ ਉਸ ਪਾਰਟੀ ਪ੍ਰਤੀ ਕੀ ਸੋਚ ਆ ਕੀ ਵਿਚਾਰ ਰੱਖਦਾ ਇਹ ਵੀ ਸਪਸ਼ਟ ਹੋ ਗਿਆ ਹੁਣ ਇੱਕ ਗੱਲ ਇਹ ਜੋ ਸਪਸ਼ਟ ਹੋ ਗਈ ਵੀ ਇਹ ਵਿਅਕਤੀ ਲੋਕਪੱਖੀ ਵੀ ਨਹੀਂਗਾ ਪਾਰਟੀ ਪੱਖੀ ਵੀ ਨਹੀਂਗਾ ਇਹ ਸਿਰਫ ਤੇ ਸਿਰਫ ਆਪਣੇ ਪੱਖ ਦਾ ਮਾਲਕ ਆ ਸਿਰਫ ਸੱਤਾ ਇਹਨੂੰ ਚਾਹੀਦੀ ਆ ਤੇ ਸਿਕਿਉਰਿਟੀ ਚਾਹੀਦੀ ਆ ਕਿਸੇ ਵੀ ਰੂਪ ਚ ਇਹਨੂੰ ਸੱਤਾ ਮਿਲ ਜਵੇ ਉਹ ਉਸ ਰੂਪ ਦੇ ਵਿੱਚ ਜਾਣ ਨੂੰ ਤਿਆਰ ਆ ਸੱਤਾ ਹਾਸਲ ਕਰਨ ਲਈ ਕੁਝ ਵੀ ਕਰ ਸਕਦਾ ਪਰ ਨਾ ਲੋਕ ਸੇਵਾ ਨਾ ਸਮਾਜ ਸੇਵਾ ਨਾ ਰਾਜਨੀਤਿਕ ਸੇਵਾ ਇਹਦੇ ਇਹਦੇ ਕਿਸੇ ਖਾਨੇ ਦੇ ਵਿੱਚ ਦਿਲ ਦਿਮਾਗ ਦੇ ਕਿਸੇ ਖਾਨੇ ਵਿੱਚ ਆ ਸਰਪੀ ਇਹ ਵੀ ਲੀਡਰਾਂ ਬਾਰੇ ਵੀ ਕੁਝ ਬੋਲਦਾ ਹੋਇਆ ਨਜ਼ਰ ਆ ਰਿਹਾ ਵਾ ਜਿਸ ਤਰ੍ਹਾਂ ਪੀਐਮ ਮੋਦੀ ਬਾਰੇ ਵੀ ਕਮੈਂਟ ਮੈਂ ਉਹੀ ਤਾਂ ਗੱਲ ਕਰਦਾ ਵੀ ਇੱਕ ਪਾਰਟੀ ਦੇ ਪੇਟੇ ਛੁਰਾ ਮਾਰ ਕੇ ਗਿਆ ਦੂਜੀ ਪਾਰਟੀ ਦੀ ਪੇਟੇ ਛੁਰਾ ਮਾਰ ਮਾਰਨ ਵਾਸਤੇ ਤਿਆਰ ਬੈਠਾ ਛੁਰਾ ਮਾਰ ਰਿਹਾ ਛੁਰਾ ਉਹਦੇ ਹੱਥ 'ਚ ਆ ਹੋਰ ਉਹਨਾਂ ਦੇ ਮੋਦੀ ਜੀ ਬਾਰੇ ਕੀ ਵਿਚਾਰ ਨੇ ਉਹਨਾਂ ਦੇ ਇੱਕ ਮਹਾ ਮੰਤਰੀ ਬਾਰੇ ਕੀ ਵਿਚਾਰ ਨੇ ਇੱਕ ਉਹਨਾਂ ਦੀ ਜਿਹੜੀ ਹੋਰ ਲੀਡਰਸ਼ਿਪ ਆ ਜਾਖੜ ਸਾਹਿਬ ਜਾਂ ਉਹਨਾਂ ਬਾਰੇ ਕੀ ਵਿਚਾਰ ਨੇ ਸਾਹਮਣੇ ਆ ਇੱਕ ਪੱਗ ਬਾਰੇ ਪਹਿਲਾਂ ਇੱਕ ਵਾਰੀ ਇਹਨੇ ਪੱਗ ਕਹੀ ਸੀ ਮੈਨੂੰ ਪੱਗ ਰਾਹੁਲ ਗਾਂਧੀ ਜੀ ਦੀ ਪੱਗ ਦਿੱਤੀ ਹੋਈ ਹੈ। ਅੱਜ ਉਹ ਪੱਗ ਕਹਿੰਦਾ ਜੀ ਨਕਲੀ ਪੱਗ। ਦੇਖੋ ਇਹ ਪੱਗ ਦਾ ਕਿੰਨਾ ਸਤਕਾਰ ਕਰ ਰਿਹਾ ਹੈ ਵਿਅਕਤੀ ਜਿਹੜੀ ਪੱਗ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਨੂੰ ਕੁਰਬਾਨੀਆਂ ਕਰਕੇ ਪ੍ਰਦਾਨ ਕਰਾਈ ਹੈ ਜਿਹੜੀ ਸਰਦਾਰੀ ਦਾ ਸਭ ਤੋਂ ਵੱਡਾ ਸਮਝ ਲੋ ਕਹਿੰਦੇ ਵੀ ਸਾਡਾ ਤਾਜ ਆ ਉਹ ਤਾਜ ਬਾਰੇ ਇਹਦੇ ਵਿਚਾਰ ਨਹੀਂ ਕਦੇ ਰਾਹੁਲ ਦੀ ਪੱਗ ਕਹਿੰਦਾ ਕਦੇ ਨਕਲੀ ਪੱਗ ਕਹਿੰਦਾ ਇਹ ਵਿਅਕਤੀ ਇਹ ਇਹ ਮੈਗਨਮ ਨੂੰ ਸਿੱਖ ਕੌਣ ਦਾ ਵੀ ਹੱਕ ਨਹੀਂ ਆ ਸਕਦਾ ਚਲੋ ਪਹਿਲਾਂ ਨਹੀਂ ਰਿਹਾ ਜਦੋਂ ਸਿੱਕੀ ਦਾ ਕਹਨ ਕੀਤਾ ਉਦੋਂ ਨਹੀਂ ਸਿੱਖ ਰਿਹਾ ਇਹ ਵਿਅਕਤੀ ਕਿਸੇ ਵੀ ਧਰਮ ਕਿਸੇ ਵੀ ਜਾਤ ਕਿਸੇ ਵੀ ਬਰਾਦਰੀ ਕਿਸੇ ਵੀ ਮੱਜਬ ਦੇ ਲਾਇਕ ਨਹੀਂਗਾ ਇਹ ਇਨਸਾਨ ਨਾ ਹੋ ਕੇ ਪਤਾ ਨਹੀਂ ਕੀ ਹੈ ਸਰ ਸਿਮਰਜੀਤ ਸਿੰਘ ਬੈਂਸ ਦੀ ਦੂਸਰੀ ਪਾਰਟੀ ਦੇ ਵਿੱਚ ਜਾਣ ਨਾਲ ਕਿੰਨਾ ਫਰਕ ਹੋਊਗਾ ਜਦੋਂ ਕਾਂਗਰਸ join ਦੇਖੋ ਸਾਨੂੰ ਇਹਦੇ ਜਾਣ ਨਾਲ ਬਹੁਤ ਵੱਡਾ ਫਾਇਦਾ ਹੋਊਗਾ ਕਿਉਂਕਿ ਇਹਦਾ ਚਿਹਰਾ ਮੋਹਰਾ ਪੰਥਕ ਸੀ ਪਹਿਲਾਂ ਪੰਥੇ ਗੱਲਾਂ ਕਰਦਾ ਸੀ ਪੰਜਾਬ ਪੱਕੀ ਗੱਲਾਂ ਕਰਦਾ ਸੀ ਔਰ ਜਿਹੜੀ ਪੰਥਕ ਵੋਟ ਸੀ ਕਾਫੀ ਸਿੱਖ ਵੋਟੇ ਦੇ ਨਾਲ ਜੁੜੀ ਹੋਈ ਸੀ ਸਿੱਖ ਵੋਟ ਕਦੇ ਵੀ ਕਾਂਗਰਸ ਨੂੰ ਨਹੀਂ ਪੈਂਦੀ ਜੀ ਔਰ ਖਾਸ ਕਰਕੇ 1 ਜੂਨ ਕਰਕੇ ਕਿਉਂਕਿ 1 ਜੂਨ ਉਹ ਦਿਨ ਆ ਜਿੱਦਾਂ ਦਰਬਾਰ ਸਾਹਿਬ ਤੇ 40 ਸਾਲ ਪਹਿਲਾਂ ਹਮਲਾ ਹੋਇਆ ਸੀ ਕਾਂਗਰਸ ਨੇ ਕੀਤਾ ਸੀ ਜਿਹੜੀ ਕਾਂਗਰਸ ਪਾਰਟੀ ਵਿੱਚ ਅੱਜ ਗਿਆ ਔਰ ਕਾਂਗਰਸ ਪਾਰਟੀ ਦੀ ਉਸ ਵੇਲੇ ਦੀ ਜਿਹੜੀ ਮੁਖੀ ਸੀ ਉਹਦੋਂ ਆ ਜਿਹੜਾ ਵੜਿੰਗ ਆ ਇਹ ਮਾਂ ਕਹਿੰਦਾ ਵਾ ਇਹਨੇ ਇੱਕ ਟੀ-ਸ਼ਰਟ ਪਾਈ ਸੀ ਕਿਸੇ ਨੇ ਇਹਨੂੰ ਪੁੱਛਿਆ ਵੀ ਤੂੰ ਟੀ-ਸ਼ਰਟ ਪਾਈ ਫਿਰਦਾ ਉਹਦੇ ਫੋਟੋ ਉਕਰੀ ਹੋਈ ਸੀ ਇਹਦੀ ਇੰਦਰਾ ਗਾਂਧੀ ਜੀ ਦੀ ਉਹ ਕਹਿੰਦਾ ਇਹ ਮੇਰੀ ਮਾਂ ਹੁਣ ਜਿਹੜੀ ਮਾਂ ਨੇ ਜਿਹੜੀ ਪਾਰਟੀ ਦੀ ਮਾਂ ਨੇ ਉਹ ਦਰਬਾਰ ਸਾਹਿਬ ਤੇ ਹਮਲਾ ਕੀਤਾ ਹੋਵੇ ਉਹਦਾ ਪੁੱਤ ਹੋਵੇ ਉਹਦੇ ਪੁੱਤ ਨੂੰ 1 ਜੂਨ ਵਾਲੇ ਦਿਨ ਜਿੱਦਨ ਹਮਲਾ ਹੋਇਆ ਹੋਵੇ ਕੋਈ ਵੀ ਸਿਕ ਵੋਟ ਨਹੀਂ ਪਾਉਂਦਾ ਜੀ ਅੱਜ ਛਲੋ ਨਹੀਂ ਅਕਾਲੀ ਦਲ ਆਪਣੇ ਹੱਕਾਂ ਦੇ ਲਈ ਲੜਨ ਦੀ ਗੱਲ ਕਰ ਰਿਹਾ ਪੰਜਾਬ ਦੇ ਮੁੱਦਿਆਂ ਦੀ ਗੱਲ ਕਰ ਰਿਹਾ ਪਰ ਕੀ ਇਹ ਜਿਹੜਾ ਤੁਸੀਂ ਵਰਕਰਾਂ ਦੀ ਕੀਤੀ ਹੈ ਇਕੱਲੇ ਰਹਿਣ ਦੀ ਇਹ ਵਰਕਰਾਂ ਰਹੂ ਕਿ ਅੱਗੇ ਜਾ ਕੇ ਦੁਬਾਰਾ ਕਰਨ ਚੋਣ ਦੇਖੋ ਸਾਡਾ ਮਤਲਬ ਪੰਜਾਬ ਆ ਸਾਡਾ ਮਕਸਦ ਪੰਜਾਬ ਆ ਸਾਡਾ ਸਭ ਕੁਝ ਪੰਜਾਬ ਆ ਅਸੀਂ ਪੰਜਾਬ ਲਈ ਮਰ ਮਿੱਟਣ ਨੂੰ ਤਿਆਰ ਆਂ ਪੰਜਾਬ ਦੀਆਂ ਹੱਕੀ ਮੰਗਾਂ ਮਨਾਉਣ ਵਾਸਤੇ ਅਸੀਂ ਮੋਰਚੇ ਵੀ ਲਾਏ ਨੇ ਪੰਜਾਬ ਦੀਆਂ ਹੱਕੀ ਮੰਗਾਂ ਸਾਡੀ ਇਹ ਮੰ ਜੇ ਕੋਈ ਮੰਨੂਗਾ ਅਸੀਂ ਸਰਕਾਰ 'ਚ ਜਾਣਾ ਅਸੀਂ ਹਾਊਸ 'ਚ ਜਾਣਾ ਅਸੀਂ ਉੱਥੇ ਜਾ ਕੇ ਪੰਜਾਬ ਦੀਆਂ ਹੱਕੀ ਗੱਲਾਂ ਦੀ ਮੰਗਾਂ ਦੀ ਗੱਲ ਕਰਨੀ ਹੈ ਸਾਡੇ ਬੰਦੀ ਸਿੰਘ ਦੀ ਰਿਹਾਈ ਪੰਜਾਬ ਨੂੰ ਵੱਧ ਅਧਿਕਾਰ ਬਾਗਾ ਬਾਰਡਰ ਖੋਲ ਕੇ ਵਪਾਰ ਸ਼ੁਰੂ ਕਰਨਾ ਚੰਡੀਗੜ੍ਹ ਸਾਡਾ ਮਿਲੇ ਪਾਣੀ ਦੇ ਮਸਲੇ ਹੱਲ ਹੋਣ ਇਹ ਮਸਲੇ ਸਾਡਾ ਜੇ ਕੋਈ ਹੱਲ ਕਰੂਗਾ ਫਿਰ ਅਸੀਂ ਸੋਚਾਂਗੇ ਵੀ ਅਸੀਂ ਅੱਗੇ ਕੀ ਸਟੈਪ ਚੱਕਣਾ ਇਹ ਮਸਲੇ ਤਾਂ ਹੁਣ ਵੀ ਖੜੇ ਨੇ ਪਹਿਲਾਂ ਵੀ ਖੜੇ ਸੀ ਇਹਨੇ ਦਸ ਸਾਲਾਂ ਦੀ ਸਰਕਾਰ ਰਹੀ 7 ਤੋਂ ਲੈ ਕੇ 17 ਤੱਕ ਦੀ ਤਾਂ ਉਹਦੇ ਸਮੇਂ 'ਚ ਇਹ ਹਾਲਤ ਕਿਉਂ ਨਹੀਂ ਕੀਤੀ ਗਈ ਬੰਦੀ ਸਿੰਘ ਤਾਂ ਪਹਿਲਾਂ ਵੀ ਹਾਂ ਵਿੱਚ ਉਸ ਵੇਲੇ ਕਈ ਬੰਦੀ ਸਿੰਘਾਂ ਦੀ ਹਜੇ ਕੈਦ ਪੂਰੀ ਨਹੀਂ ਹੋਈ ਸੀ। ਜਿਹੜੀ ਕੈਦ ਦਾ ਟਾਈਮ ਪੀਰੀਅਡ ਹੁੰਦਾ ਉਹ ਪੂਰਾ ਨਹੀਂ ਹੋਇਆ ਸੀ। ਜਿਸ ਕਰਕੇ ਉਸ ਵੇਲੇ ਗੱਲ ਨਹੀਂ ਚੱਲ ਸਕੀ। ਹੁਣ ਉਹਨਾਂ ਦੀ ਕੈਦ ਪੂਰੀ ਹੋ ਚੁੱਕੀ ਆ ਇਸ ਕਰਕੇ ਮਸਲੇ ਗੱਲ ਚੱਲ ਰਹੀ ਆ ਔਰ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਸਾਡਾ ਪਹਿਲੇ ਮੁੱਦੇ ਦੇ ਏਜੰਡੇ ਦੇ ਸਭ ਤੋਂ ਇੱਕ ਨੰਬਰ ਤੇ ਆ। ਮਲੂਕਾ ਸਾਹਿਬ ਤਾਂ ਕਹਿੰਦੇ ਵੀ ਗੱਲ ਜੋ ਹੋ ਜਾਣੀ ਜੇ ਤਾਂ ਅਸੀਂ ਬਦਲੀਆ ਸੀ। ਕਿ ਹਰੇਕ ਮੰਦਰ ਦੇ ਆਪਣੇ ਥੀਓ ਨੇ ਪਰ ਪਾਰਟੀ ਹਾਈ ਕਮਾਂਡ ਦਾ ਵਿਊ ਨੇ ਜਿਹੜੇ ਉਹ ਸਾਡੇ ਕੋਰ ਕਮੇਟੀ ਦੇ ਵਿਊ ਨੇ ਸਾਰਿਆਂ ਦੇ ਸਾਹਮਣੇ ਨੇ ਉਹ ਇੱਕ ਇੰਡੀਵਿਜੂਅਲੀ ਮੇਰੇ ਵਿਚਾਰ ਹੋ ਸਕਦੇ ਨੇ ਕੋਰ ਕਮੇਟੀ ਦੇ ਵਿਚਾਰ ਮੰਨੇ ਜਾਣੇ ਨੇ ਫੈਸਲਾ ਕੋਰ ਕਮੇਟੀ ਨੇ ਕੀਤਾ ਤੇ ਆਹ ਸਾਡੀਆਂ ਚਾਰ ਜਾਂ ਪੰਜ ਮੰਗਾਂ ਨੇ ਜੇ ਮੰਗਣ ਮੰਨਣਗੇ ਫਿਰ ਅਸੀਂ ਸੋਚਾਂਗੇ ਗੱਲ ਕਰ ਤੁਸੀਂ ਭੁੱਲਰ ਦੀ ਰਿਹਾਈ ਦੇ ਮਾਮਲੇ ਤੇ ਕਹਿੰਦੇ ਵੀ ਉਹਨਾਂ ਦੇ ਐਫੀਡੇਵਿਟ ਦਾ ਕਾਲੀ ਦਲ ਨੂੰ ਦਿੱਤਾ ਸੀ ਬਿੰਦਵਿੰਦਰ ਪਾਲ ਸਿੰਘ ਭੁੱਲਰ ਨੂੰ ਪੰਜਾਬ ਲਿਆਉਣ ਵਾਲਾ ਹੀ ਕਾਲੀ ਦਲ ਆ ਉਹਦੀ ਪਰੋਲ ਸ਼ੁਰੂ ਕਰਨ ਵਾਲਾ ਹੀ ਕਾਲੀ ਦਲ ਆ ਹੋਰ ਵੀ ਬੰਦੀ ਸਿੰਘਾਂ ਦੀ ਰਿਹਾ ਹਮੇਸ਼ਾ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰਨ ਵਾਲਾ ਕਾਲੀਦਾਲਾ ਬਾਕੀ ਕਿਸੇ ਨੇ ਨਾ ਕੀਤੀ ਆ ਨਾ ਕਰਦੇ ਆ ਨਾ ਕਰ ਸਕਦੇ ਆ ਲਾਸਟ ਬੋਲਾਂਗੇ ਅੱਗੇ ਲੇਟ ਹੋ ਰਿਹਾ ਸਾਬ ਆਪ ਦਾ ਆਡੀਓ ਵਾਇਰਲ ਹੋ ਰਹੀ ਹੈ ਸਿਮਰਜੀਤ ਬੈਂਸ ਅਤੇ ਬਿੱਟੂ ਦੀ ਤੇ ਬਿੱਟੂ ਜੀ ਨੇ ਆਡੀਓ ਨੂੰ ਉਨ੍ਹਾ ਨਿਕਾਲ ਦਿੱਤਾ ਉਹਨਾਂ ਨੇ ਕਿਹਾ ਕਿ ਫੇਕ ਹੈ ਇਹ ਐਡੀਟ ਕੀਤੀ ਗਈ ਹੈ ਦੇਖੋ ਹੁਣ ਬਿੱਟੂ ਬਜਾਰਾ ਕੀ ਕਹਿ ਸਕਦਾ ਇਹਦੇ ਤੇ ਇਸ ਤੋਂ ਇਲਾਵਾ ਉਹ ਕੀ ਕਹਿ ਸਕਦਾ ਹੁਣ ਦੇਖੋ ਇੱਕ ਗੱਲ ਤਾਂ ਸਪਸ਼ਟ ਹੋ ਗਈ ਵੀ ਬਿੱਟੂ ਸੀਰੀਅਸ ਮੈਨ ਨੇ ਆ ਰਾਜਨੀਤੀ ਦੇ ਜੋਗਨੀ ਜਿਸ ਪਾਰਟੀ ਤੇ ਕੰਮ ਕਰਦਾ ਉਸੇ ਪਾਰਟੀ ਦੇ ਲੀਡਰਸ਼ਿਪ ਦੇ ਪਿੱਠ ਵਿੱਚ ਛੁਲਾ ਮਾਰਦਾ ਔਰ ਜਿੱਥੇ ਗਿਆ ਉੱਥੇ ਉਹਦੇ ਵਿਚਾਰ ਕੀ ਨੇ ਉਹਦੇ ਉਸ ਪਾਰਟੀ ਪ੍ਰਤੀ ਕੀ ਸੋਚ ਆ ਕੀ ਵਿਚਾਰ ਰੱਖਦਾ ਇਹ ਵੀ ਸਪਸ਼ਟ ਹੋ ਗਿਆ ਹੁਣ ਇੱਕ ਗੱਲ ਇਹ ਜੋ ਸਪਸ਼ਟ ਹੋ ਗਈ ਵੀ ਇਹ ਵਿਅਕਤੀ ਲੋਕਪੱਖੀ ਵੀ ਨਹੀਂਗਾ ਪਾਰਟੀ ਪੱਖੀ ਵੀ ਨਹੀਂਗਾ ਇਹ ਸਿਰਫ ਸਿਰਫ ਆਪਣੇ ਪੱਖ ਦਾ مالک ਆ ਸਿਰਫ ਸੱਤਾ ਇਹਨੂੰ ਚਾਹੀਦੀ ਆ ਤੇ ਸਿਕਿਉਰਿਟੀ ਚਾਹੀਦੀ ਆ ਕਿਸੇ ਵੀ ਰੂਪ ਚ ਉਹਨੂੰ ਸੱਤਾ ਮਿਲ ਜਵੇ ਉਹ ਉਸ ਰੂਪ ਦੇ ਵਿੱਚ ਜਾਣ ਨੂੰ ਤਿਆਰ ਆ ਸੱਤਾ ਹਾਸਲ ਕਰਨ ਲਈ ਕੁਝ ਵੀ ਕਰ ਸਕਦਾ ਪਰ ਨਾ ਲੋਕ ਸੇਵਾ ਨਾ ਸਮਾਜ ਸੇਵਾ ਨਾ ਰਾਜਨੀਤਿਕ ਸੇਵਾ ਇਹ ਇਹ ਕਿਸੇ ਖਾਨੇ ਦੇ ਵਿੱਚ ਦਿਲ ਦਿਮਾਗ ਦੇ ਕਿਸੇ ਖਾਨੇ ਵਿੱਚ ਸਰ ਬੀਜੇਪੀ ਲੀਡਰਾਂ ਬਾਰੇ ਵੀ ਕੁਝ ਬੋਲਦਾ ਹੋਇਆ ਨਜ਼ਰ ਆ ਰਿਹਾ ਵਾ ਜਿਸ ਤਰ੍ਹਾਂ ਪੀਐਮ ਮੋਦੀ ਬਾਰੇ ਵੀ ਕਮੈਂਟ ਮੈਂ ਉਹੀ ਤਾਂ ਗੱਲ ਕਰਦਾ ਵੀ ਇੱਕ ਪਾਰਟੀ ਦੇ ਪਿੱਛੇ ਸੁਰਾ ਮਾਰ ਕੇ ਗਿਆ ਦੂਜੀ ਪਾਰਟੀ ਦੀ ਪਿੱਛੇ ਸੁਰਾ ਮਾਰ ਮਾਰਨ ਵਾਸਤੇ ਤਿਆਰ ਬੈਠਾ ਸੁਰਾ ਮਾਰ ਰਿਹਾ ਸੁਰਾ ਉਹਦੇ ਹੱਥ 'ਚ ਆ ਉਹਨਾਂ ਦੇ ਮੋਦੀ ਜੀ ਬਾਰੇ ਕੀ ਵਿਚਾਰ ਨੇ ਉਹਨਾਂ ਦੇ ਇੱਕ ਮਹਾ ਮੰਤਰੀ ਬਾਰੇ ਕੀ ਵਿਚਾਰ ਨੇ ਇੱਕ ਉਹਨਾਂ ਦੀ ਜਿਹੜੀ ਹੋਰ ਲੀਡਰਸ਼ਿਪ ਆ ਜਾਖੜ ਸਾਹਿਬ ਜਾਂ ਉਹਨਾਂ ਬਾਰੇ ਕੀ ਵਿਚਾਰ ਨੇ ਸਾਹਮਣੇ ਇੱਕ ਪੱਗ ਬਾਰੇ ਪਹਿਲਾਂ ਇੱਕ ਵਾਰੀ ਇਹਨੇ ਪੱਗ ਕਹੀ ਸੀ ਮੈਨੂੰ ਪੱਗ ਰਾਹੁਲ ਗਾਂਧੀ ਜੀ ਦੀ ਪੱਗ ਦਿੱਤੀ ਹੋਈ ਹੈ ਅੱਜ ਉਹ ਪੱਗ ਕਹਿੰਦਾ ਜੀ ਨਕਲੀ ਪੱਗ ਦੇਖੋ ਇਹ ਪੱਗ ਦਾ ਕਿੰਨਾ ਸਤਕਾਰ ਕਰ ਰਿਹਾ ਹੈ ਵਿਅਕਤੀ ਜਿਹੜੀ ਪੱਗ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਨੂੰ ਕੁਰਬਾਨੀਆਂ ਕਰਕੇ ਪ੍ਰਦਾਨ ਕਰਾਈ ਹੈ ਜਿਹੜੀ ਸਰਦਾਰੀ ਦਾ ਸਭ ਤੋਂ ਵੱਡਾ ਸਮਝ ਰਹੋ ਕਹਿ ਰਹੇ ਹਾਂ ਵੀ ਸਾਡਾ ਤਾਜ ਆ ਉਹ ਤਾਜ ਬਾਰੇ ਇਹਦੇ ਵਿਚਾਰ ਨੇ ਕਦੇ ਰਾਹੁਲ ਦੀ ਪੱਕਾ ਕਹਿੰਦਾ ਕਦੇ ਨਕਲੀ ਪੱਕਾ ਕਹਿੰਦਾ ਇਹ ਵਿਅਕਤੀ ਇਹ ਇਹ ਮੈਗਨਾਮ ਨੂੰ ਸਿੱਖ ਕੌਣ ਦਾ ਵੀ ਹੱਕ ਨਹੀਂ ਆ ਸਕਦਾ ਚਲੋ ਪਹਿਲਾਂ ਨਹੀਂ ਰਿਹਾ ਜਦੋਂ ਸਿੱਕੀ ਦਾ ਕਹਾਨਾ ਕੀਤਾ ਉਦੋਂ ਨਹੀਂ ਸਿੱਖ ਰਿਹਾ ਇਹ ਵਿਅਕਤੀ ਕਿਸੇ ਵੀ ਧਰਮ ਕਿਸੇ ਵੀ ਜਾਤ ਕਿਸੇ ਵੀ ਬਰਾਦਰੀ ਕਿਸੇ ਵੀ ਮੱਜਬ ਦੇ ਲਾਇਕ ਨਹੀਂਗਾ ਇਹ ਇਨਸਾਨ ਨਾ ਹੋ ਕੇ ਪਤਾ ਨਹੀਂ ਕੀ ਹੈ ਸਿਮਰਜੀਤ ਸਿੰਘ ਬੈਂਸ ਦੀ ਦੂਸਰੀ ਪਾਰਟੀ ਦੇ ਵਿੱਚ ਜਾਣ ਨਾਲ ਕਿੰਨਾ ਫਰਕ ਹੋਊਗਾ ਜਦੋਂ ਕਾਂਗਰਸ ਜਾਈਂਦੇ ਕੋ ਸਾਨੂੰ ਇਹਦੇ ਜਾਣ ਨਾਲ ਬਹੁਤ ਵੱਡਾ ਫਾਇਦਾ ਹੋਊਗਾ ਕਿਉਂਕਿ ਇਹਦਾ ਚੇਰਾ ਮੋਰਾ ਪੰਥਕ ਸੀ ਪਹਿਲਾਂ ਪੰਥੇ ਗੱਲਾਂ ਕਰਦਾ ਸੀ ਪੰਜਾਬ ਪੱਖੀ ਗੱਲਾਂ ਕਰਦਾ ਸੀ ਔਰ ਜਿਹੜੀ ਪੰਥਕ ਵੋਟ ਸੀ ਕਾਫੀ ਸਿੱਖ ਵੋਟੇ ਦੇ ਨਾਲ ਜੁੜੀ ਹੋਈ ਸੀ ਸਿੱਖ ਵੋਟ ਕਦੇ ਵੀ ਕਾਂਗਰਸ ਨੂੰ ਨਹੀਂ ਪਹੁੰਚਦੀ ਔਰ ਖਾਸ ਕਰਕੇ 1 ਜੂਨ ਕਰਕੇ ਕਿਉਂਕਿ 1 ਜੂਨ ਉਹ ਦਿਨ ਆ ਜਿੱਦਾਂ ਦਰਬਾਰ ਸਾਹਿਬ ਤੇ 40 ਸਾਲ ਪਹਿਲਾਂ ਹਮਲਾ ਹੋਇਆ ਸੀ ਕਾਂਗਰਸ ਨੇ ਕੀਤਾ ਸੀ ਜਿਹੜੀ ਕਾਂਗਰਸ ਪਾਰਟੀ ਵਿੱਚ ਅੱਜ ਗਿਆ ਔਰ ਕਾਂਗਰਸ ਪਾਰਟੀ ਦੀ ਉਸ ਵੇਲੇ ਦੀ ਜਿਹੜੀ ਮੁਖੀ ਸੀ ਉਹਦੋਂ ਆ ਜਿਹੜਾ ਵੜਿੰਗ ਆ ਇਹ ਮਾਂ ਕਹਿੰਦਾ ਵਾ ਇਨੇ ਕਿਰ ਟੀ-ਸ਼ਰਟ ਪਾਈ ਸੀ ਕਿਸੇ ਨੇ ਇਹਨੂੰ ਪੁੱਛਿਆ ਵੀ ਕੋਈ ਟੀ-ਸ਼ਰਟ ਪਾਈ ਵਰਨਾ ਉੱਥੇ ਫੋਟੋ ਉਕਰੀ ਹੋਈ ਸੀ ਇਹਦੀ ਇੰਦਰਾ ਗਾਂਧੀ ਜੀ ਦੀ ਉਹ ਕਹਿੰਦਾ ਇਹ ਮੇਰੀ ਮਾਂ ਹੁਣ ਜਿਹੜੀ ਮਾਂ ਨੇ ਜਿਹੜੀ ਪਾਰਟੀ ਦੀ ਮਾਂ ਨੇ ਉਹ ਦਰਬਾਰ ਸਾਹਿਬ ਤੇ ਹਮਲਾ ਕੀਤਾ ਹੋਵੇ ਉਹਦਾ ਪੁੱਤ ਹੋਵੇ ਉਹਦੇ ਪੁੱਤ ਨੂੰ 1 ਜੂਨ ਵਾਲੇ ਦਿਨ ਜਿਸ ਦਿਨ ਹਮਲਾ ਹੋਇਆ ਹੋਵੇ ਕੋਈ ਵੀ ਸਿਕ ਵੋਟ ਨਹੀਂ ਪਾਉਗਾ ਜੀ ਅੱਜ ਸ਼ਰੂ ਨਹੀਂ ਅਕਾਲੀ ਦਲ ਆਪਣੇ ਹੱਕਾਂ ਦੇ ਲਈ ਲੜਨ ਦੀ ਗੱਲ ਕਰ ਰਿਹਾ ਪੰਜਾਬ ਦੇ ਮੁੱਦਿਆਂ ਦੀ ਗੱਲ ਕਰ ਰਿਹਾ ਪਰ ਕੀ ਇਹ ਜਿਹੜਾ ਤੁਸੀਂ ਵਰਕਰਾਂ ਦੀ ਕੀਤੀ ਹੈ ਇਕੱਲੇ ਰਹਿਣ ਦੀ ਇਹ ਬਰਕਰਾਰ ਰਹੂ ਕਿ ਅੱਗੇ ਜਾ ਕੇ ਦੁਬਾਰਾ ਕਰ ਚੁੱਕੇ ਹਾਂ ਦੇਖੋ ਸਾਡਾ ਮਤਲਬ ਪੰਜਾਬ ਆ ਸਾਡਾ ਮਕਸਦ ਪੰਜਾਬ ਆ ਸਾਡਾ ਸਭ ਕੁਝ ਪੰਜਾਬ ਆ ਅਸੀਂ ਪੰਜਾਬ ਲਈ ਮਰ ਮਿਟਣ ਨੂੰ ਤਿਆਰ ਆ ਪੰਜਾਬ ਦੀਆਂ ਹੱਕੀ ਮੰਗਾਂ ਮਨਾਉਣ ਵਾਸਤੇ ਅਸੀਂ ਮੋਰਚੇ ਵੀ ਲਾਏ ਨੇ ਪੰਜਾਬ ਦੀਆਂ ਹੱਕੀ ਮੰਗਾਂ ਸਾਡੀ ਇਹ ਮੰ ਜੇ ਕੋਈ ਮੰਨੂਗਾ